ਮੇਰਾ ਨਾਮ ਜਸ਼ਨ ਆ। ਮੈਂ ਇੱਕ ਐਨ ਆਰ ਆਈ ਮੁੰਡੇ ਨੂੰ ਪਿਆਰ ਕਰਦੀ ਸੀ ਜੋ ਕਿ ਅਮੈਰੀਕਾ 'ਚ ਸੈੱਟ ਆ। ਅਸੀਂ ਦੋਵੇਂ ਜਾਣੇ ਇਕੱਠੇ ਪੜ੍ਹਦੇ ਹੁੰਦੇ ਸੀ। ਉਹ ਪਲੱਸ ਟੂ ਕਰਕੇ ਅਮੈਰੀਕਾ ਚਲਾ ਗਿਆ, ਉੱਥੇ ਉਹਦੇ ਰਿਸ਼ਤੇਦਾਰ ਸੀ। ਮੈਂ ਅੱਗੇ ਕਾਲਜ 'ਚ ਨਰਸਿੰਗ ਕਰਨ ਲੱਗ ਗਈ ਸੀ। ਸਾਡੀ ਗੱਲ ਸਕੂਲ ਟਾਈਮ ਪੜ੍ਹਦਿਆਂ ਤੋਂ ਹੀ ਸੀ। ਅਸੀਂ ਦੋਵੇਂ ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ ਸੀ। ਮੁੰਡੇ ਦਾ ਨਾਮ ਹਨੀ ਆ। ਸਾਡੇ ਰਿਸ਼ਤੇ ਬਾਰੇ ਅਜੇ ਤੱਕ ਕਿਸੇ ਨੂੰ ਨਹੀਂ ਪਤਾ ਸੀ। ਮੈਂ ਆਪਣੇ ਘਰ ਇਸ ਬਾਰੇ ਕਦੇ ਗੱਲ ਨਹੀਂ ਕੀਤੀ ਸੀ ਕਿਉਂਕਿ ਮੈਨੂੰ ਪਤਾ ਹੀ ਸੀ ਕਿ ਮੁੰਡਾ ਬਾਹਰ ਸੈੱਟ ਆ ਤੇ ਮੇਰੇ ਘਰਦਿਆਂ ਨੇ ਮੰਨ ਹੀ ਜਾਣਾ ਆ, ਪਰ ਅਜੇ ਤੱਕ ਉਹ ਪੀ ਆਰ ਨਹੀਂ ਹੋਇਆ ਸੀ। ਬਸ ਅਸੀਂ ਦੋਵੇਂ ਇਸੇ ਗੱਲ ਦੀ ਵੇਟ ਕਰ ਰਹੇ ਸੀ ਕਿ ਕਦੋਂ ਉਹ ਪੀ ਆਰ ਹੋਵੇ ਤੇ ਫਿਰ ਉਹ ਇੰਡੀਆ ਆ ਕੇ ਮੇਰੇ ਨਾਲ ਵਿਆਹ ਕਰਵਾਵੇ। ਮੇਰੇ ਘਰ ਵਿੱਚ ਮੇਰੇ ਮੰਮੀ ਡੈਡੀ ਤੇ ਮੇਰੀ ਇੱਕ ਭੈਣ ਤੇ ਇੱਕ ਭਰਾ ਸੀ। ਮੇਰੇ ਦੂਜੇ ਭੈਣ ਭਰਾ ਮੇਰੇ ਨਾਲੋਂ ਵੱਡੇ ਸੀ। ਮੇਰਾ ਭਰਾ ਦੁਬਈ ਗਿਆ ਹੋਇਆ ਸੀ ਤੇ ਮੇਰੀ ਭੈਣ ਵਿਆਹੀ ਹੋਈ ਸੀ। ਹੁਣ ਘਰ ਵਿੱਚ ਮੰਮੀ ਡੈਡੀ ਤੋਂ ਇਲਾਵਾ ਮੈਂ ਹੀ ਸੀ। ਮੈਂ ਬੀ ਐਸ ਸੀ ਨਰਸਿੰਗ ਕਰਦੀ ਸੀ। ਇੱਕ ਦਿਨ ਮੈਂ ਹਨੀ ਬਾਰੇ ਆਪਣੀ ਮੰਮੀ ਨੂੰ ਦੱਸ ਦਿੱਤਾ ਤੇ ਮੇਰੀ ਮੰਮੀ ਮੈਨੂੰ ਕਹਿਣ ਲੱਗੀ ਕਿ ਮੈਨੂੰ ਤੇਰੇ ਡੈਡੀ ਤੋਂ ਬੜਾ ਡਰ ਲੱਗਦਾ ਕਿਉਂਕਿ ਉਹ ਲਵ ਮੈਰਿਜ ਦੇ ਸਖਤ ਖਿਲਾਫ ਆ, ਇਸ ਕਰਕੇ ਕਿਤੇ ਉਹਦੇ ਕੋਲ ਇਹ ਗੱਲ ਨਾ ਕਰ ਦੇਵੀਂ, ਉਹਨੂੰ ਇਸ ਗੱਲ ਦਾ ਨਹੀਂ ਪਤਾ ਲੱਗਣਾ ਚਾਹੀਦਾ। ਬੇਸ਼ੱਕ ਮੁੰਡਾ ਬਾਹਰ ਸੈੱਟ ਆ, ਚੰਗੀ ਗੱਲ ਆ, ਪਰ ਤੇਰੇ ਡੈਡੀ ਦਾ ਨਹੀਂ ਪਤਾ ਕੀ ਬੋਲੇ, ਇਸ ਕਰਕੇ ਤੇਰੇ ਡੈਡੀ ਕੋਲ ਲਵ ਮੈਰਿਜ ਦਾ ਪਰਦਾ ਰੱਖਣਾ ਪਊਗਾ। ਮੈਂ ਮੰਮੀ ਨੂੰ ਕਿਹਾ ਕਿ ਆਪਾਂ ਕੋਈ ਵਿਚੋਲਾ ਵਿੱਚ ਪਾ ਲਵਾਂਗੇ। ਮੰਮੀ ਕਹਿੰਦੀ ਠੀਕ ਆ। ਮੇਰੀ ਆਪਣੇ ਜੀਜੇ ਨਾਲ ਬਹੁਤ ਬਣਦੀ ਸੀ। ਮੈਂ ਹਨੀ ਨੂੰ ਕਿਹਾ ਕਿ ਕਿਉਂ ਨਾ ਆਪਾਂ ਮੇਰੇ ਜੀਜੇ ਨੂੰ ਵਿਚੋਲਾ ਬਣਾ ਲਈਏ। ਉਹ ਕਹਿੰਦਾ ਠੀਕ ਆ, ਉਹਦੇ ਨਾਲ ਇਸ ਬਾਰੇ ਗੱਲ ਕਰ ਲਿਓ, ਜੇ ਤੁਹਾਨੂੰ ਲੱਗਦਾ ਕਿ ਉਹ ਆਪਣੀ ਇਸ ਮਾਮਲੇ 'ਚ ਮਦਦ ਕਰ ਦੇਣਗੇ। ਇੱਕ ਦਿਨ ਮੈਂ ਤੇ ਮੰਮੀ ਨੇ ਭੈਣ ਤੇ ਜੀਜੇ ਨੂੰ ਘਰ ਬੁਲਾਇਆ ਤੇ ਮੰਮੀ ਨੇ ਭੈਣ ਨੂੰ ਕੱਲੀ ਨੂੰ ਪਹਿਲਾਂ ਇਹ ਸਾਰੀ ਗੱਲ ਦੱਸੀ ਤਾਂ ਭੈਣ ਮੈਨੂੰ ਕਹਿੰਦੀ, ਚੱਲ ਇਹ ਤਾਂ ਵਧੀਆ ਕਿ ਮੁੰਡਾ ਬਾਹਰ ਆ, ਤੇਰੀ ਲਾਈਫ ਬਣ ਜਾਊਗੀ, ਪਰ ਡੈਡੀ ਨੂੰ ਇਸ ਰਿਸ਼ਤੇ ਲਈ ਕੌਣ ਮਨਾਊਗਾ, ਕਿਉਂਕਿ ਉਹਨੂੰ ਤਾਂ ਮਰਜ਼ੀ ਨਾਲ ਕਰਾਏ ਵਿਆਹ ਪਸੰਦ ਨਹੀਂ। ਕਈ ਵਾਰ ਡੈਡੀ ਨੂੰ ਇਸ ਬਾਰੇ ਗੱਲਾਂ ਕਰਦੇ ਸੁਣਿਆ ਕਿ ਪਹਿਲਾਂ ਮਰਜ਼ੀ ਨਾਲ ਵਿਆਹ ਕਰਾ ਲੈਂਦੇ ਆ, ਫਿਰ ਮੁੜ ਕੇ ਬਣਦੀ ਨਹੀਂ। ਤਾਂ ਮੰਮੀ ਕਹਿਣ ਲੱਗੀ ਇਸੇ ਗੱਲ ਦੀ ਤਾਂ ਟੈਨਸ਼ਨ ਆ, ਇਸ ਕਰਕੇ ਤਾਂ ਅਸੀਂ ਤੁਹਾਨੂੰ ਇੱਥੇ ਬੁਲਾਇਆ ਕਿ ਜੇਕਰ ਪ੍ਰਾਹੁਣਾ ਵਿਚੋਲਾ ਬਣ ਜਾਵੇ ਤਾਂ ਵਧੀਆ, ਕਿਉਂਕਿ ਪ੍ਰਾਹੁਣਾ ਕਹਿ ਦੂਗਾ ਕਿ ਮੁੰਡਾ ਮੇਰਾ ਦੋਸਤ ਆ ਤੇ ਤੇਰੇ ਡੈਡੀ ਨੇ ਝੱਟ ਹੀ ਮੰਨ ਜਾਣਾ, ਨਾਲੇ ਲਵ ਮੈਰਿਜ ਵੱਲੋਂ ਪਰਦਾ ਰਹਿ ਜਾਊਗਾ, ਨਹੀਂ ਤਾਂ ਜੇ ਉਹਨੂੰ ਸਿੱਧਾ ਦੱਸ ਦੇਵਾਂਗੇ ਤਾਂ ਉਹਨੇ ਕਦੇ ਵੀ ਨਹੀਂ ਮੰਨਣਾ। ਤਾਂ ਮੇਰੀ ਭੈਣ ਕਹਿਣ ਲੱਗੀ ਕਿ ਇੱਦਾਂ ਹੁਣ ਇਹਨਾਂ ਨਾਲ ਗੱਲ ਕਰਕੇ ਹੀ ਪਤਾ ਲੱਗੂ, ਵੈਸੇ ਤਾਂ ਇਹ ਮੇਰਾ ਕਹਿਣਾ ਨਹੀਂ ਮੋੜਦੇ, ਪਰ ਇਹੋ ਜਿਹੇ ਕੰਮ ਵਿੱਚ ਪਤਾ ਨਹੀਂ ਆਉਣਗੇ ਜਾਂ ਨਹੀਂ, ਆਪਾਂ ਇਹਨਾਂ ਨਾਲ ਗੱਲ ਕਰਕੇ ਵੇਖ ਲੈਂਦੇ ਹਾਂ, ਜੇ ਇੱਦਾਂ ਗੱਲ ਬਣ ਜਾਵੇ ਤਾਂ ਜ਼ਿਆਦਾ ਵਧੀਆ, ਨਾਲੇ ਘਰ ਦੀ ਗੱਲ ਘਰ ਵਿੱਚ ਹੀ ਰਹਿ ਜਾਊਗੀ। ਫਿਰ ਮੇਰੀ ਭੈਣ ਨੇ ਇਕੱਲੀ ਨੇ ਮੇਰੇ ਜੀਜੇ ਨਾਲ ਗੱਲ ਕੀਤੀ ਤਾਂ ਮੇਰੇ ਜੀਜੇ ਨੇ ਮੇਰੀ ਭੈਣ ਨੂੰ ਕਿਹਾ ਕਿ ਮੁੰਡਾ ਤਾਂ ਚਲੋ ਵਧੀਆ ਬਾਹਰ ਆ ਸੈੱਟ ਆ, ਪਰ ਮੈਨੂੰ ਇੱਕ ਵਾਰ ਮੁੰਡੇ ਬਾਰੇ ਪਤਾ ਕਰ ਲੈਣ ਦਿਓ, ਜੇ ਮੈਨੂੰ ਮੁੰਡਾ ਸਹੀ ਲੱਗਿਆ ਤਾਂ ਆਪਾਂ ਵਿਚੋਲੇ ਬਣ ਜਾਵਾਂਗੇ। ਇਸ ਤੋਂ ਚੰਗਾ ਹੋਰ ਕੀ ਹੋ ਸਕਦਾ ਕਿ ਜੇ ਇਹ ਬਾਹਰ ਚਲੀ ਜਾਊਗੀ। ਤਾਂ ਮੈਂ ਵੀ ਜੀਜੇ ਨੂੰ ਕਹਿ ਦਿੱਤਾ ਕਿ ਤੁਸੀਂ ਇੱਕ ਵਾਰ ਮੁੰਡੇ ਬਾਰੇ ਪਤਾ ਕਰ ਲਵੋ। ਤਾਂ ਮੇਰੇ ਜੀਜੇ ਨੇ ਇੱਕ ਨਹੀਂ ਕਈ ਮੁੰਡਿਆਂ ਤੋਂ ਹਨੀ ਬਾਰੇ ਪਤਾ ਕੀਤਾ ਤੇ ਸਭ ਨੇ ਦੱਸਿਆ ਕਿ ਹਨੀ ਬਹੁਤ ਵਧੀਆ ਮੁੰਡਾ। ਤਾਂ ਜੀਜੇ ਨੇ ਮੰਮੀ ਨਾਲ ਗੱਲ ਕੀਤੀ ਕਿ ਮੁੰਡਾ ਤਾਂ ਬਹੁਤ ਵਧੀਆ, ਤੇ ਕਈ ਮੁੰਡਿਆਂ ਨੇ ਦੱਸਿਆ ਕਿ ਮੁੰਡੇ ਦੀ ਮਾਂ ਥੋੜ੍ਹੀ ਸੁਭਾਅ ਦੀ ਤੇਜ਼ ਆ, ਉੱਦਾਂ ਸਾਰੀ ਫੈਮਿਲੀ ਵਧੀਆ ਆ। ਹਨੀ ਹੁਣੀ ਦੋ ਭਰਾ ਤੇ ਡੈਡੀ ਸੀ ਤੇ ਉਹਦੀ ਭੈਣ ਪਹਿਲਾਂ ਹੀ ਵਿਆਹੀ ਹੋਈ ਸੀ। ਤਾਂ ਮੇਰੀ ਮੰਮੀ ਕਹਿਣ ਲੱਗੀ ਕਿ ਚੱਲ ਆਪਾਂ ਸੱਸ ਤੋਂ ਕੀ ਲੈਣਾ, ਇਹਨੇ ਕਿਹੜਾ ਸੱਸ ਕੋਲ ਰਹਿਣਾ, ਇਹਨੇ ਤਾਂ ਬਾਹਰ ਹੀ ਮੁੰਡੇ ਕੋਲ ਚਲੀ ਜਾਣਾ। ਤਾਂ ਮੇਰਾ ਜੀਜਾ ਕਹਿੰਦਾ ਬਸ ਫਿਰ ਠੀਕ ਆ, ਆਪਾਂ ਡੈਡੀ ਨਾਲ ਰਿਸ਼ਤੇ ਬਾਰੇ ਗੱਲ ਕਰ ਲੈਂਦੇ ਹਾਂ। ਪਰ ਹਨੀ ਕਹਿ ਰਿਹਾ ਸੀ ਕਿ ਅਜੇ ਮੈਨੂੰ ਪੀ ਆਰ ਹੋ ਲੈਣ ਦਿਓ, ਫੇਰ ਆਪਾਂ ਰਿਸ਼ਤੇ ਦੀ ਗੱਲ ਕਰਾਂਗੇ। ਤਾਂ ਮੈਂ ਹਨੀ ਨੂੰ ਕਿਹਾ ਕਿ ਤੂੰ ਆਪਣੇ ਘਰ ਆਪਣੇ ਰਿਸ਼ਤੇ ਬਾਰੇ ਤਾਂ ਦੱਸ ਦੇ, ਜੇ ਤੂੰ ਇੱਕਦਮ ਦੱਸੇਂਗਾ ਤਾਂ ਸਾਰਿਆਂ ਨੂੰ ਪਤਾ ਨਹੀਂ ਕਿਵੇਂ ਲੱਗੂਗਾ। ਤਾਂ ਹਨੀ ਨੇ ਆਪਣੀ ਮੰਮੀ ਨਾਲ ਸਾਰੀ ਗੱਲ ਕਰ ਲਈ ਕਿ ਮੈਂ ਇੱਦਾਂ ਇੱਕ ਕੁੜੀ ਨੂੰ ਪਿਆਰ ਕਰਦਾ ਤੇ ਉਹ ਆਪਣੇ ਨਾਲ ਦੇ ਪਿੰਡ ਦੀ ਹੀ ਆ। ਤਾਂ ਹਨੀ ਦੀ ਮੰਮੀ ਨੂੰ ਸਾਡੇ ਰਿਸ਼ਤੇ ਨਾਲ ਕੋਈ ਪ੍ਰੋਬਲਮ ਨਹੀਂ ਸੀ। ਉਹਨੇ ਹਨੀ ਨੂੰ ਕਹਿ ਦਿੱਤਾ ਕਿ ਜੋ ਕੁੜੀ ਤੈਨੂੰ ਪਸੰਦ ਆ ਮੈਂ ਤੇਰਾ ਵਿਆਹ ਉਹਦੇ ਨਾਲ ਹੀ ਕਰੂੰਗੀ, ਤੂੰ ਬੇਫਿਕਰ ਰਹਿ। ਜਦੋਂ ਇਹ ਗੱਲ ਮੈਨੂੰ ਹਨੀ ਨੇ ਦੱਸੀ ਤਾਂ ਮੈਨੂੰ ਬਹੁਤ ਖੁਸ਼ੀ ਹੋਈ ਕਿ ਹਨੀ ਦੇ ਘਰ ਦੇ ਮੰਨ ਗਏ ਸੀ। ਤੇ ਹਨੀ ਦੀ ਮੰਮੀ ਹਨੀ ਨੂੰ ਕਹਿੰਦੀ ਸੀ ਕਿ ਅਸੀਂ ਤੇਰਾ ਰਿਸ਼ਤਾ ਪੱਕਾ ਕਰ ਦਿੰਨੇ ਆ। ਤਾਂ ਹਨੀ ਕਹਿਣ ਲੱਗਾ ਕਿ ਪਹਿਲਾਂ ਮੈਨੂੰ ਪੀ ਆਰ ਹੋ ਲੈਣ ਦਿਓ। ਤਾਂ ਹਨੀ ਦੀ ਮੰਮੀ ਕਹਿਣ ਲੱਗੀ ਕਿ ਚੱਲ ਕੋਈ ਗੱਲ ਨਹੀਂ, ਅਸੀਂ ਕੁੜੀ ਨੂੰ ਵੇਖ ਕੇ ਸ਼ਗਨ ਪਾ ਦਿੰਨੇ ਆ ਤੇ ਵਿਆਹ ਅਸੀਂ ਉਦੋਂ ਕਰਾਂਗੇ ਜਦੋਂ ਤੂੰ ਪੀ ਆਰ ਹੋ ਗਿਆ। ਤਾਂ ਇਸ ਬਾਰੇ ਹਨੀ ਨੇ ਮੇਰੇ ਨਾਲ ਸਲਾਹ ਕੀਤੀ। ਤਾਂ ਮੈਂ ਆਪਣੇ ਘਰੇ ਗੱਲ ਕੀਤੀ ਤਾਂ ਮੇਰਾ ਜੀਜਾ ਵੀ ਕਹਿਣ ਲੱਗਿਆ ਕਿ ਗੱਲ ਠੀਕ ਆ, ਆਪਾਂ ਰਿਸ਼ਤਾ ਪੱਕਾ ਕਰ ਲੈਂਦੇ ਹਾਂ, ਆਪਾਂ ਨੂੰ ਵੀ ਬੇਫਿਕਰੀ ਹੋ ਜਾਊਗੀ। ਤੇ ਹੁਣ ਗੱਲ ਤਾਂ ਮੇਰੇ ਜੀਜੇ ਨੂੰ ਕਰਨੀ ਪੈਣੀ ਸੀ। ਅਸੀਂ ਸਾਰਿਆਂ ਨੇ ਮੇਰੇ ਜੀਜੇ ਨੂੰ ਕਿਹਾ ਕਿ ਤੁਸੀਂ ਡੈਡੀ ਨਾਲ ਗੱਲ ਕਰੋ। ਜੀਜਾ ਵੀ ਡੈਡੀ ਨਾਲ ਗੱਲ ਕਰਨ ਤੋਂ ਡਰ ਰਿਹਾ ਸੀ, ਪਰ ਉਹਨਾਂ ਨੂੰ ਤਾਂ ਗੱਲ ਕਰਨੀ ਹੀ ਪੈਣੀ ਸੀ। ਤਾਂ ਫਿਰ ਜੀਜੇ ਨੇ ਹੌਲੀ-ਹੌਲੀ ਮੇਰੇ ਡੈਡੀ ਨਾਲ ਇਸ ਬਾਰੇ ਗੱਲ ਕੀਤੀ ਕਿ ਬਾਹਰਲਾ ਮੁੰਡਾ ਮੇਰਾ ਦੋਸਤ ਆ, ਆਪਾਂ ਉਹਦੇ ਨਾਲ ਇਹਦਾ ਰਿਸ਼ਤਾ ਕਰ ਦਿੰਨੇ ਆ, ਮੁੰਡਾ ਚੰਗਾ ਆ। ਤਾਂ ਮੇਰੇ ਡੈਡੀ ਕਹਿਣ ਲੱਗੇ ਕਿ ਮੁੰਡਾ ਬਾਹਰ ਪੀ ਆਰ ਆ। ਤਾਂ ਜੀਜਾ ਕਹਿਣ ਲੱਗੇ ਨਹੀਂ, ਪੀ ਆਰ ਤਾਂ ਨਹੀਂ ਆ, ਬਸ ਥੋੜ੍ਹੇ ਟਾਈਮ ਤੱਕ ਉਹਨੇ ਪੀ ਆਰ ਹੋ ਹੀ ਜਾਣਾ। ਤਾਂ ਡੈਡੀ ਕਹਿਣ ਲੱਗੇ ਚੱਲ ਕੋਈ ਨਾ, ਆਪਾਂ ਨੂੰ ਕਿਹੜਾ ਕਾਹਲੀ ਆ, ਅਜੇ ਤਾਂ ਕੁੜੀ ਵੀ ਨਰਸਿੰਗ ਕਰਦੀ ਆ, ਜਦੋਂ ਪੀ ਆਰ ਹੋ ਗਿਆ ਉਦੋਂ ਕਰ ਲਵਾਂਗੇ। ਤਾਂ ਅਸੀਂ ਸਾਰੇ ਚੁੱਪ ਕਰ ਗਏ। ਤਾਂ ਜੀਜਾ ਕਹਿਣ ਲੱਗਾ ਡੈਡੀ ਅਗਲਾ ਕਿਹੜਾ ਆਪਣੀ ਵੇਟ ਕਰੂਗਾ, ਅਗਲੇ ਨੇ ਤਾਂ ਹੋਰ ਕਿਤੇ ਰਿਸ਼ਤਾ ਕਰ ਹੀ ਦੇਣਾ, ਇਸ ਕਰਕੇ ਆਪਾਂ ਨੂੰ ਸ਼ਗਨ ਪਾਉਣ ਵਿੱਚ ਕੋਈ ਢਿੱਲ ਨਹੀਂ ਕਰਨੀ ਚਾਹੀਦੀ। ਹੁਣ ਮੁੰਡੇ ਦੀ ਮਾਂ ਨਾਲ ਮੇਰੀ ਗੱਲ ਹੋਈ ਸੀ, ਉਹ ਹੁਣ ਦੇਖ ਦਿਖਈਆ ਕਰਕੇ ਸ਼ਗਨ ਪਾ ਦੇਣਗੇ ਜੇ ਉਹਨਾਂ ਨੂੰ ਕੁੜੀ ਪਸੰਦ ਆ ਗਈ, ਤੇ ਕੀ ਪਤਾ ਕੱਲ੍ਹ ਨੂੰ ਅਗਲੇ ਨੇ ਕੋਈ ਹੋਰ ਕੁੜੀ ਦੇਖ ਲਈ ਤੇ ਪਸੰਦ ਆ ਗਈ ਤਾਂ ਉੱਧਰ ਕਰ ਲੈਣਗੇ, ਫੇਰ ਆਪਾਂ ਕੀ ਕਰਾਂਗੇ। ਤਾਂ ਡੈਡੀ ਕਹਿਣ ਲੱਗਾ ਚੱਲ ਕੋਈ ਗੱਲ ਨਹੀਂ, ਆਪਾਂ ਸਲਾਹ ਕਰ ਲਵਾਂਗੇ, ਤੂੰ ਕਿਹੜਾ ਮਾੜੇ ਘਰੇ ਰਿਸ਼ਤਾ ਕਰਵਾਏਂਗਾ, ਤੇਰੇ 'ਤੇ ਮੈਨੂੰ ਪੂਰਾ ਵਿਸ਼ਵਾਸ ਆ। ਕਿਉਂਕਿ ਮੇਰਾ ਜੀਜਾ ਬਹੁਤ ਸਿਆਣਾ ਸੀ, ਡੈਡੀ ਨਾਲ ਪਹਿਲਾਂ ਤੋਂ ਹੀ ਜੀਜੇ ਦੀ ਬਹੁਤ ਜ਼ਿਆਦਾ ਬਣਦੀ ਸੀ। ਮੇਰੇ ਜੀਜੇ ਨੂੰ ਡੈਡੀ ਆਪਣੇ ਪੁੱਤਾਂ ਵਾਂਗ ਸਮਝਦਾ ਸੀ, ਕਿਉਂਕਿ ਜੀਜਾ ਹੈ ਹੀ ਇੰਨਾ ਚੰਗਾ ਸੀ। ਇਸ ਤਰ੍ਹਾਂ ਹੀ ਹੁਣ ਜੀਜੇ ਨੇ ਡੈਡੀ ਨੂੰ ਘਰ ਬਾਰ ਦੇਖਣ ਲਈ ਮਨਾ ਲਿਆ।
ਜੀਜਾ ਤੇ ਡੈਡੀ ਇੱਕ ਦਿਨ ਹਨੀ ਦਾ ਘਰ-ਬਾਰ ਦੇਖ ਆਏ ਤੇ ਉੱਧਰ ਹਨੀ ਦੇ ਮੰਮੀ ਡੈਡੀ ਨੂੰ ਕਹਿ ਦਿੱਤਾ ਸੀ ਕਿ ਤੁਸੀਂ ਇੱਦਾਂ ਹੀ ਕਹਿਣਾ ਕਿ ਅਸੀਂ ਪਹਿਲਾਂ ਤੋਂ ਜੀਜੇ ਨੂੰ ਜਾਣਦੇ ਹਾਂ। ਉਹਨਾਂ ਨੇ ਇਸ ਹਿਸਾਬ ਨਾਲ ਹੀ ਗੱਲ ਕੀਤੀ ਤਾਂ ਕਿ ਡੈਡੀ ਨੂੰ ਸ਼ੱਕ ਨਾ ਹੋਵੇ ਤੇ ਉਹ ਨਾਲ ਮੇਰੀ ਫੋਟੋ ਵੀ ਲੈ ਗਏ ਸੀ। ਡੈਡੀ ਤਾਂ ਕਹਿ ਰਿਹਾ ਸੀ ਕਿ ਫੋਟੋ ਅਜੇ ਨਹੀਂ ਦਿਖਾਉਣੀ, ਪਹਿਲਾਂ ਆਪਾਂ ਘਰ-ਬਾਰ ਦੇਖਾਂਗੇ, ਮੁੰਡਾ ਵੇਖਾਂਗੇ, ਜੇ ਪਸੰਦ ਆਊ ਫੇਰ ਕੁੜੀ ਦੀ ਫੋਟੋ ਦਿਖਾਵਾਂਗੇ। ਪਰ ਹੁਣ ਡੈਡੀ ਨੂੰ ਕੀ ਦੱਸਣਾ ਸੀ ਕਿ ਅਸੀਂ ਤਾਂ ਇੱਕ ਦੂਜੇ ਨੂੰ ਪਹਿਲਾਂ ਹੀ ਜਾਣਦੇ ਹਾਂ। ਇਸ ਤਰ੍ਹਾਂ ਹੀ ਡੈਡੀ ਨੂੰ ਘਰ-ਬਾਰ ਬਹੁਤ ਵਧੀਆ ਲੱਗਿਆ ਕਿਉਂਕਿ ਹਨੀ ਹੁਣਾਂ ਨੇ ਡਬਲ ਸਟੋਰੀ ਕੋਠੀ ਪਾਈ ਹੋਈ ਸੀ ਤੇ ਹਨੀ ਨੂੰ ਜ਼ਮੀਨ ਵੀ ਕਾਫੀ ਆਉਂਦੀ ਸੀ। ਇਸ ਕਰਕੇ ਡੈਡੀ ਨੂੰ ਰਿਸ਼ਤਾ ਬਹੁਤ ਵਧੀਆ ਲੱਗਿਆ। ਡੈਡੀ ਘਰ ਆ ਕੇ ਬਹੁਤ ਤਾਰੀਫਾਂ ਕਰ ਰਿਹਾ ਸੀ ਤੇ ਡੈਡੀ ਨੇ ਹਨੀ ਦੀ ਫੋਟੋ ਵੇਖ ਲਈ ਸੀ। ਹਨੀ ਤਾਂ ਮੇਰੇ ਨਾਲੋਂ ਵੀ ਜ਼ਿਆਦਾ ਸੋਹਣਾ ਸੀ ਤੇ ਡੈਡੀ ਨੂੰ ਹਨੀ ਵੀ ਬਹੁਤ ਪਸੰਦ ਆਇਆ। ਡੈਡੀ ਨੇ ਤਾਂ ਰਿਸ਼ਤੇ ਲਈ ਹਾਂ ਕਰ ਦਿੱਤੀ ਸੀ ਤੇ ਹਨੀ ਦੀ ਮੰਮੀ ਨੇ ਮੇਰੀ ਫੋਟੋ ਮੰਗੀ ਸੀ ਤੇ ਜੀਜੇ ਨੇ ਮੇਰੀ ਫੋਟੋ ਮੇਰੀ ਸੱਸ ਨੂੰ ਵਿਖਾ ਦਿੱਤੀ ਸੀ ਤੇ ਉਹਨਾਂ ਨੂੰ ਵੀ ਮੈਂ ਪਸੰਦ ਆ ਗਈ ਸੀ। ਹੁਣ ਤਾਂ ਬਸ ਇਹੀ ਕਾਹਲੀ ਸੀ ਕਿ ਜਲਦੀ ਜਲਦੀ ਰਿਸ਼ਤਾ ਪੱਕਾ ਹੋ ਜਾਵੇ, ਸ਼ਗਨ ਪੈ ਜਾਵੇ। ਇਸ ਤਰ੍ਹਾਂ ਹੀ ਹੁਣ ਸਾਡੇ ਸ਼ਗਨ ਪੈਣ ਦੀਆਂ ਗੱਲਾਂ ਹੋਣ ਲੱਗ ਪਈਆਂ ਸੀ। ਹਨੀ ਦੀ ਮੰਮੀ ਚਾਹੁੰਦੀ ਸੀ ਕਿ ਛੋਟਾ ਜਿਹਾ ਪੈਲਸ ਕਰ ਲਈਏ, ਪਰ ਡੈਡੀ ਕਹਿੰਦੇ ਸੀ ਕਿ ਮੁੰਡਾ ਤਾਂ ਇੱਥੇ ਹੈ ਨਹੀਂ, ਇਸ ਕਰਕੇ ਘਰ ਵਿੱਚ ਹੀ ਆਪਾਂ ਵਧੀਆ ਡੈਕੋਰੇਸ਼ਨ ਕਰ ਲਵਾਂਗੇ ਤੇ ਉੱਥੇ ਕੁੜੀ ਨੂੰ ਸ਼ਗਨ ਕਰ ਜਾਣਗੇ। ਹੁਣ ਮੇਰਾ ਰਿਸ਼ਤਾ ਪੱਕਾ ਕਰ ਦਿੱਤਾ ਸੀ ਤੇ ਮੈਨੂੰ ਹਨੀ ਦੇ ਘਰ ਦੇ ਸ਼ਗਨ ਪਾ ਗਏ ਸੀ। ਸਾਰੇ ਬਹੁਤ ਖੁਸ਼ ਸੀ, ਮੈਂ ਤੇ ਹਨੀ ਵੀ ਬਹੁਤ ਜ਼ਿਆਦਾ ਖੁਸ਼ ਸੀ। ਮੈਂ ਆਪਣੇ ਜੀਜੇ ਦਾ ਬਹੁਤ ਧੰਨਵਾਦ ਕਰ ਰਹੀ ਸੀ ਤੇ ਜੀਜਾ ਮੈਨੂੰ ਕਹਿ ਰਿਹਾ ਸੀ, ਚੱਲ ਹੁਣ ਬਾਹਰ ਜਾ ਕੇ ਮੇਰਾ ਵੀਜ਼ਾ ਵੀ ਲਗਵਾ ਦੇਵੀਂ। ਮੈਂ ਕਿਹਾ ਹਾਂਜੀ ਜ਼ਰੂਰ, ਮੈਂ ਤੁਹਾਨੂੰ ਜ਼ਰੂਰ ਬੁਲਾਉਂਗੀ, ਤੁਸੀਂ ਮੇਰੀ ਇੰਨੀ ਮਦਦ ਕੀਤੀ ਆ। ਹੁਣ ਤਾਂ ਬਸ ਇਹੀ ਵੇਟ ਸੀ ਕਿ ਕਦੋਂ ਹਨੀ ਪੱਕਾ ਹੋ ਜਾਵੇ ਤੇ ਅਸੀਂ ਜਲਦੀ ਜਲਦੀ ਵਿਆਹ ਕਰਵਾ ਲਈਏ। ਹੁਣ ਤਾਂ ਡੈਡੀ ਵੀ ਹਨੀ ਨਾਲ ਫੋਨ 'ਤੇ ਗੱਲ ਕਰਨ ਲੱਗ ਪਏ ਸੀ ਤੇ ਜੀਜਾ ਵੀ ਹਨੀ ਨਾਲ ਗੱਲ ਕਰਦਾ ਰਹਿੰਦਾ ਸੀ। ਹੁਣ ਸਾਡਾ ਸ਼ਗਨ ਪਏ ਨੂੰ ਇੱਕ ਸਾਲ ਹੋ ਗਿਆ ਸੀ ਤੇ ਹਨੀ ਨੇ ਮੈਨੂੰ ਅਚਾਨਕ ਫੋਨ ਕਰਕੇ ਦੱਸਿਆ ਕਿ ਮੈਂ ਪੀ ਆਰ ਹੋ ਗਿਆ, ਮੈਨੂੰ ਪੀ ਆਰ ਕਾਰਡ ਮਿਲ ਗਿਆ। ਜਦੋਂ ਮੈਨੂੰ ਹਨੀ ਨੇ ਇਹ ਗੱਲ ਦੱਸੀ ਤਾਂ ਮੇਰੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ ਤੇ ਮੈਂ ਜਲਦੀ ਜਲਦੀ ਖੁਸ਼ਖਬਰੀ ਸਾਰੇ ਪਰਿਵਾਰ ਨੂੰ ਦਿੱਤੀ ਤੇ ਮੇਰਾ ਸਾਰਾ ਪਰਿਵਾਰ ਬਹੁਤ ਖੁਸ਼ ਸੀ। ਹੁਣ ਤਾਂ ਬਸ ਇਹੀ ਇੰਤਜ਼ਾਰ ਸੀ ਕਿ ਕਦੋਂ ਹਨੀ ਆਵੇ ਤੇ ਸਾਡਾ ਵਿਆਹ ਹੋ ਜਾਵੇ। ਇੱਕ ਮਹੀਨੇ ਬਾਅਦ ਹੀ ਹਨੀ ਨੇ ਇੰਡੀਆ ਆਉਣ ਦੀ ਟਿਕਟ ਕਰਾ ਲਈ ਸੀ ਤੇ ਹਨੀ ਨੇ ਕਹਿ ਦਿੱਤਾ ਸੀ ਕਿ ਤੁਸੀਂ ਵਿਆਹ ਦੀ ਤਰੀਕ ਰੱਖ ਲਵੋ, ਅਗਲੇ ਮਹੀਨੇ ਵਿਆਹ ਕਰ ਲਵਾਂਗੇ। ਮੇਰੀ ਸੱਸ ਨੇ ਵਿਆਹ ਦੀ ਤਰੀਕ ਕਢਵਾ ਲਈ ਸੀ ਤੇ ਅਗਲੇ ਮਹੀਨੇ ਸਾਡਾ ਦੋਵਾਂ ਦਾ ਵਿਆਹ ਰੱਖ ਦਿੱਤਾ ਸੀ ਤੇ ਹੁਣ ਹਨੀ ਵੀ ਇੰਡੀਆ ਆ ਗਿਆ ਸੀ। ਅਸੀਂ ਦੋਵਾਂ ਨੇ ਇਕੱਠਿਆਂ ਨੇ ਸ਼ਾਪਿੰਗ ਕੀਤੀ। ਸਾਰੇ ਬਹੁਤ ਖੁਸ਼ ਸੀ। ਹਨੀ ਮੇਰੇ ਘਰਦਿਆਂ ਨੂੰ ਵੀ ਵਿਆਹ ਤੋਂ ਪਹਿਲਾਂ ਮਿਲ ਗਿਆ ਸੀ। ਮੇਰਾ ਭਰਾ ਵੀ ਵਿਆਹ ਤੋਂ ਪਹਿਲਾਂ ਆ ਗਿਆ ਸੀ ਤੇ ਅਸੀਂ ਵਿਆਹ ਲਈ ਬਹੁਤ ਵੱਡਾ ਪੈਲਸ ਬੁੱਕ ਕੀਤਾ ਤੇ ਸਾਡਾ ਵਿਆਹ ਬਹੁਤ ਧੂਮ-ਧਾਮ ਨਾਲ ਕੀਤਾ ਗਿਆ। ਹੁਣ ਮੇਰਾ ਸੁਪਨਾ ਪੂਰਾ ਹੋ ਗਿਆ ਸੀ। ਅਸੀਂ ਦੋਵੇਂ ਜਾਣੇ ਬਹੁਤ ਖੁਸ਼ ਸੀ।
ਅਸੀਂ ਵਿਆਹ ਤੋਂ ਬਾਅਦ ਸ਼ਿਮਲੇ ਮਨਾਲੀ ਘੁੰਮਣ ਲਈ ਗਏ, ਕਿਉਂਕਿ ਹਨੀ ਦੀ ਛੁੱਟੀ ਸਿਰਫ ਡੇਢ ਮਹੀਨੇ ਦੀ ਰਹਿ ਗਈ ਸੀ ਤੇ ਅਸੀਂ ਸਾਰੀਆਂ ਰਿਸ਼ਤੇਦਾਰੀਆਂ ਵਿੱਚ ਵੀ ਘੁੰਮੇ। ਤੇ ਹੁਣ ਅਸੀਂ ਮੇਰੇ ਪੇਕੇ ਵਿਆਹ ਤੋਂ ਬਾਅਦ ਪਹਿਲੀ ਵਾਰ ਰਹਿਣ ਲਈ ਗਏ ਸੀ ਤੇ ਮੇਰੇ ਘਰਦਿਆਂ ਨੇ ਸਾਡੀ ਬੜੀ ਸੇਵਾ ਕੀਤੀ। ਡੈਡੀ ਨੂੰ ਇਸ ਗੱਲ ਦਾ ਬਿਲਕੁਲ ਵੀ ਨਹੀਂ ਪਤਾ ਸੀ ਕਿ ਅਸੀਂ ਲਵ ਮੈਰਿਜ ਕਰਵਾਈ ਆ, ਕਿਉਂਕਿ ਮੇਰੇ ਜੀਜੇ ਨੇ ਆਪ ਸਾਰੀ ਗੱਲ ਡੈਡੀ ਨਾਲ ਕਰ ਲਈ ਸੀ ਤੇ ਹਨੀ ਨੂੰ ਆਪਣਾ ਦੋਸਤ ਬਣਾ ਲਿਆ ਸੀ। ਇਸ ਤਰ੍ਹਾਂ ਹੀ ਹੁਣ ਹਨੀ ਦਾ ਬਾਹਰ ਜਾਣ ਦਾ ਟਾਈਮ ਆ ਗਿਆ ਸੀ। ਮੈਨੂੰ ਬਹੁਤ ਔਖਾ ਲੱਗ ਰਿਹਾ ਸੀ, ਕਿਉਂਕਿ ਹੁਣ ਵਿਆਹ ਤੋਂ ਮਗਰੋਂ ਮੈਨੂੰ ਇਕੱਲੇ ਰਹਿਣਾ ਪੈਣਾ ਸੀ। ਮੈਂ ਹਨੀ ਕੋਲ ਬਹੁਤ ਰੋਈ ਤਾਂ ਹਨੀ ਮੈਨੂੰ ਕਹਿਣ ਲੱਗਾ, ਦਿਲ ਤਾਂ ਮੇਰਾ ਵੀ ਨਹੀਂ ਕਰਦਾ ਤੈਨੂੰ ਛੱਡ ਕੇ ਜਾਣ ਦਾ, ਪਰ ਮੈਨੂੰ ਹੁਣ ਜਾਣਾ ਹੀ ਪੈਣਾ। ਤੂੰ ਫਿਕਰ ਨਾ ਕਰ, ਮੈਂ ਤੈਨੂੰ ਜਲਦੀ ਹੀ ਆਪਣੇ ਕੋਲ ਉੱਥੇ ਬੁਲਾ ਲੈਣਾ ਆ। ਮੇਰੀ ਸੱਸ ਮੈਨੂੰ ਕਹਿੰਦੀ, ਤੂੰ ਫਿਕਰ ਨਾ ਕਰ ਧੀਏ, ਅਸੀਂ ਤੇਰਾ ਦਿਲ ਲਵਾ ਕੇ ਰੱਖਾਂਗੇ। ਹੁਣ ਹਨੀ ਨੂੰ ਮੈਂ ਏਅਰਪੋਰਟ 'ਤੇ ਛੱਡਣ ਨਾਲ ਗਈ ਸੀ। ਹਨੀ ਦਾ ਛੋਟਾ ਭਰਾ ਵੀ ਸਾਡੇ ਨਾਲ ਸੀ। ਉਹ ਵੀ ਕਾਫੀ ਹਸਮੁਖ ਸੀ। ਉਹ ਕਾਲਜ ਵਿੱਚ ਪੜ੍ਹਦਾ ਸੀ ਤੇ ਹੋਸਟਲ ਵਿੱਚ ਰਹਿੰਦਾ ਸੀ ਤੇ ਛੁੱਟੀਆਂ ਵਿੱਚ ਹੀ ਘਰ ਆਉਂਦਾ ਸੀ। ਅਜੇ ਉਹ ਘਰ ਹੀ ਹੁੰਦਾ ਸੀ। ਉਹ ਘਰ ਵਿੱਚ ਮੇਰਾ ਬੜਾ ਮਨ ਲਵਾਈ ਰੱਖਦਾ ਸੀ। ਉਹ ਮੇਰੇ ਨਾਲ ਹਾਸਾ ਮਜ਼ਾਕ ਕਰੀ ਜਾਂਦਾ ਰਹਿੰਦਾ ਸੀ, ਜਿਸ ਕਰਕੇ ਮੇਰਾ ਦਿਲ ਲੱਗਾ ਰਹਿੰਦਾ ਸੀ ਤੇ ਮੈਂ ਵਿੱਚ ਦੀ ਆਪਣੇ ਪੇਕੇ ਵੀ ਚਲੀ ਜਾਂਦੀ ਸੀ ਤੇ ਫਿਰ ਆਪਣੇ ਸਹੁਰੇ ਆ ਜਾਂਦੀ ਸੀ। ਹੁਣ ਮੇਰੀ ਸੱਸ ਰਾਤ ਨੂੰ ਮੇਰੇ ਕਮਰੇ ਵਿੱਚ ਮੇਰੇ ਕੋਲ ਹੀ ਪੈਂਦੀ ਸੀ। ਮੇਰਾ ਸਹੁਰਾ ਅਲੱਗ ਕਮਰੇ ਵਿੱਚ ਹੁੰਦਾ ਸੀ ਤੇ ਮੇਰਾ ਦਿਓਰ ਆਪਣੇ ਕਾਲਜ ਵਾਪਿਸ ਚਲਾ ਗਿਆ ਸੀ। ਤੇ ਇੱਕ ਦਿਨ ਕੀ ਹੋਇਆ ਕਿ ਅਸੀਂ ਸੁੱਤੇ ਪਏ ਸੀ, ਮੈਨੂੰ ਪਾਣੀ ਦੀ ਪਿਆਸ ਲੱਗੀ। ਮੈਂ ਦੇਖਿਆ ਕਿ ਮੇਰੀ ਸੱਸ ਮੇਰੇ ਕੋਲ ਬੈੱਡ 'ਤੇ ਹੈ ਨਹੀਂ ਸੀ। ਮੈਨੂੰ ਲੱਗਾ ਉਹ ਬਾਥਰੂਮ ਗਈ ਹੋਣੀ ਆ। ਮੈਂ ਪਾਣੀ ਪੀ ਕੇ ਆ ਕੇ ਸੌਂ ਗਈ। ਪਰ ਅਗਲੇ ਦਿਨ ਫੇਰ ਅੱਧੀ ਰਾਤ ਨੂੰ ਮੇਰੀ ਅੱਖ ਖੁੱਲ੍ਹ ਗਈ ਤੇ ਮੈਂ ਦੇਖਿਆ ਕਿ ਮੇਰੀ ਸੱਸ ਰੂਮ ਵਿੱਚ ਨਹੀਂ ਸੀ। ਮੈਨੂੰ ਲੱਗਿਆ ਉਹ ਬਾਥਰੂਮ ਵਿੱਚ ਹੋਊ, ਪਰ ਬਾਥਰੂਮ ਖਾਲੀ ਪਿਆ ਸੀ ਤੇ ਮੈਂ ਆ ਕੇ ਪੈ ਗਈ। ਮੈਨੂੰ ਲੱਗਾ ਮੇਰੀ ਸੱਸ ਆਪਣੇ ਘਰ ਵਾਲੇ ਕੋਲ ਚਲੀ ਗਈ ਹੋਣੀ ਆ। ਪਰ ਇਸ ਤਰ੍ਹਾਂ ਇੱਕ ਦਿਨ ਨਹੀਂ, ਕਈ ਦਿਨ ਹੀ ਚੱਲੀ ਗਿਆ। ਮੈਂ ਹਾਰ ਕੇ ਰੋਜ਼ ਉੱਠ ਕੇ ਵੇਖਣ ਲੱਗ ਪਈ। ਇੱਕ ਦਿਨ ਮੈਂ ਸੋਚਿਆ ਕਿ ਮੈਂ ਉੱਠ ਕੇ ਵੇਖ ਕੇ ਆਉਂਦੀ ਹਾਂ ਕਿ ਮੰਮੀ ਹੈ ਕਿੱਥੇ ਆ। ਮੈਂ ਗਈ ਤਾਂ ਮੈਂ ਵੇਖਿਆ ਕਿ ਮੇਰਾ ਸਹੁਰਾ ਆਪਣੇ ਰੂਮ ਵਿੱਚ ਇਕੱਲਾ ਪਿਆ ਸੀ, ਪਰ ਮੇਰੀ ਸੱਸ ਉੱਥੇ ਵੀ ਨਹੀਂ ਸੀ। ਚਲੋ ਮੈਂ ਅੱਗੇ ਨੂੰ ਜਾ ਕੇ ਵੇਖਿਆ ਤਾਂ ਸਾਡੇ ਗੈਸਟ ਰੂਮ ਦਾ ਗੇਟ ਅੰਦਰੋਂ ਬੰਦ ਸੀ। ਇਹਦਾ ਮਤਲਬ ਮੇਰੀ ਸੱਸ ਗੈਸਟ ਰੂਮ ਵਿੱਚ ਸੀ। ਪਰ ਹੁਣ ਸਵਾਲ ਤਾਂ ਇੱਥੇ ਇਹ ਸੀ ਕਿ ਉਹ ਇਕੱਲੀ ਇੰਨੀ ਰਾਤ ਨੂੰ ਗੈਸਟ ਰੂਮ ਵਿੱਚ ਕੀ ਕਰ ਰਹੀ ਸੀ। ਮੈਂ ਗੈਸਟ ਰੂਮ ਦਾ ਦਰਵਾਜ਼ਾ ਖੜਕਾਇਆ ਤੇ ਮੈਂ ਆਪਣੀ ਸੱਸ ਨੂੰ ਆਵਾਜ਼ ਮਾਰੀ। ਜਦੋਂ ਮੈਂ ਆਵਾਜ਼ ਮਾਰੀ ਤਾਂ ਉਹਨੇ ਜਲਦੀ ਜਲਦੀ ਆ ਕੇ ਦਰਵਾਜ਼ਾ ਖੋਲ੍ਹ ਦਿੱਤਾ ਤੇ ਮੈਂ ਉਹਨੂੰ ਪੁੱਛਿਆ ਕਿ ਤੁਸੀਂ ਇੱਥੇ ਕਿਉਂ ਪਏ ਸੀ? ਤਾਂ ਮੇਰੀ ਸੱਸ ਕਹਿਣ ਲੱਗੀ, ਪੁੱਤ ਮੈਨੂੰ ਨੀਂਦ ਵਿੱਚ ਤੁਰਨ ਦੀ ਆਦਤ ਆ, ਅੱਜ ਹੀ ਨਹੀਂ ਕਈ ਵਰ੍ਹਿਆਂ ਦੀ ਗੱਲ ਆ ਜਦੋਂ ਦੀ ਮੈਂ ਨੀਂਦ ਵਿੱਚ ਤੁਰ ਪੈਂਦੀ ਹਾਂ ਤੇ ਦੂਜੇ ਕਮਰੇ ਵਿੱਚ ਜਾ ਕੇ ਪੈ ਜਾਂਦੀ ਹਾਂ। ਮੈਂ ਹੈਰਾਨ ਰਹਿ ਗਈ ਕਿ ਇੱਦਾਂ ਦੀ ਆਦਤ ਵੀ ਇਸ ਉਮਰ ਵਿੱਚ ਹੋ ਸਕਦੀ ਆ। ਤੇ ਮੈਂ ਆਪਣੀ ਸੱਸ ਨੂੰ ਆਪਣੇ ਕਮਰੇ ਵਿੱਚ ਲੈ ਗਈ। ਮੈਨੂੰ ਇੱਦਾਂ ਲੱਗਿਆ ਜਿਵੇਂ ਪਿੱਛੇ ਕੋਈ ਉਸੇ ਕਮਰੇ ਵਿੱਚ ਖੜਕਾ ਹੋਇਆ ਹੋਵੇ। ਮੈਂ ਮੰਮੀ ਨੂੰ ਕਿਹਾ ਕਿ ਇੱਦਾਂ ਲੱਗਿਆ ਕਿ ਗੈਸਟ ਰੂਮ ਵਿੱਚ ਖੜਕਾ ਹੋਇਆ ਵਾ। ਤਾਂ ਮੇਰੀ ਸੱਸ ਕਹਿਣ ਲੱਗੀ, ਨਹੀਂ ਨਹੀਂ ਪੁੱਤ, ਕੋਈ ਖੜਕਾ ਨਹੀਂ ਹੋਇਆ, ਤੂੰ ਚੁੱਪ ਕਰਕੇ ਸੌਂ ਜਾ। ਮੈਂ ਸੌਂ ਗਈ।
ਇਸ ਤਰ੍ਹਾਂ ਮੈਂ ਕਈ ਦਿਨ ਵੇਖਿਆ ਕਿ ਮੰਮੀ ਕਿਤੇ ਉੱਠ ਕੇ ਫਿਰ ਤਾਂ ਨਹੀਂ ਚਲੇ ਗਏ, ਪਰ ਹੁਣ ਹਫ਼ਤਾ ਹੋ ਗਿਆ ਸੀ ਮੰਮੀ ਕਮਰੇ ਵਿੱਚ ਹੀ ਹੁੰਦੀ ਸੀ ਤਾਂ ਮੈਨੂੰ ਧੀਰਜ ਜਿਹਾ ਹੋ ਗਿਆ। ਹੁਣ ਮੈਂ ਉਹਨਾਂ ਦੀ ਨਿਗਾਹ ਰੱਖਦੀ ਸੀ ਕਿ ਕਿਤੇ ਹੋਰ ਨਾ ਉਹ ਮੇਨ ਗੇਟ ਖੋਲ੍ਹ ਕੇ ਬਾਹਰ ਹੀ ਨਿਕਲ ਜਾਣ। ਇੱਕ ਦਿਨ ਫਿਰ ਮੰਮੀ ਮੇਰੇ ਕੋਲ ਨਹੀਂ ਸੀ। ਮੈਂ ਡਰਦੀ ਹੋਈ ਭੱਜ ਕੇ ਉੱਠੀ ਤੇ ਮੈਂ ਮੰਮੀ ਨੂੰ ਵੇਖਣ ਲਈ ਫਿਰ ਗੈਸਟ ਰੂਮ ਵਿੱਚ ਗਈ, ਪਰ ਮੰਮੀ ਗੈਸਟ ਰੂਮ ਵਿੱਚ ਨਹੀਂ ਸੀ। ਮੈਂ ਮੰਮੀ ਨੂੰ ਸਾਰੇ ਘਰ ਵਿੱਚ ਲੱਭਿਆ, ਪਰ ਉਹ ਕਿਤੇ ਵੀ ਨਹੀਂ ਸੀ। ਇਸ ਤਰ੍ਹਾਂ ਮੈਂ ਬੈਠ ਗਈ। ਫਿਰ ਮੈਂ ਵੇਖਿਆ ਕਿ ਸਾਡੀ ਕੋਠੀ ਦੇ ਉੱਪਰ ਵਾਲੀ ਸਟੋਰੀ ਤੋਂ ਕੁਝ ਆਵਾਜ਼ਾਂ ਆ ਰਹੀਆਂ ਸੀ ਤੇ ਮੈਂ ਉਹ ਦੇਖਣ ਲਈ ਡਰਦੀ ਡਰਦੀ ਉੱਪਰ ਜਾ ਰਹੀ ਸੀ। ਮੈਨੂੰ ਤਾਂ ਡਰ ਵੀ ਬਹੁਤ ਲੱਗ ਰਿਹਾ ਸੀ ਕਿਉਂਕਿ ਅੱਧੀ ਰਾਤ ਹੋਈ ਸੀ, ਪਰ ਇੱਦਾਂ ਮੈਂ ਸੌਂ ਵੀ ਨਹੀਂ ਸਕਦੀ ਸੀ ਕਿਉਂਕਿ ਮੰਮੀ ਨੂੰ ਨੀਂਦ ਵਿੱਚ ਚੱਲਣ ਦੀ ਆਦਤ ਸੀ। ਮੈਨੂੰ ਡਰ ਲੱਗਦਾ ਸੀ ਕਿਤੇ ਮੰਮੀ ਉੱਪਰ ਨਾ ਚਲੇ ਗਏ ਹੋਣ। ਜਦੋਂ ਮੈਂ ਉੱਪਰ ਮੰਮੀ ਨੂੰ ਦੇਖਣ ਗਈ ਤਾਂ ਮੈਂ ਦੇਖਿਆ ਪਰਲੇ ਰੂਮ ਦਾ ਦਰਵਾਜ਼ਾ ਅੰਦਰੋਂ ਬੰਦ ਸੀ। ਮੈਂ ਹੈਰਾਨ ਰਹਿ ਗਈ ਕਿ ਜਿਹੜਾ ਬੰਦਾ ਨੀਂਦ ਵਿੱਚ ਚੱਲਦਾ ਫਿਰਦਾ ਉਹਨੂੰ ਤਾਂ ਇੱਦਾਂ ਦਰਵਾਜ਼ਾ ਲਾਉਣ ਦੀ ਸੁੱਧ ਬੁੱਧ ਨਹੀਂ ਹੁੰਦੀ, ਪਰ ਮੰਮੀ ਅੰਦਰੋਂ ਦਰਵਾਜ਼ਾ ਬੰਦ ਕਰ ਲੈਂਦੀ ਸੀ। ਮੈਂ ਡਰਦੀ ਡਰਦੀ ਨੇ ਮੰਮੀ ਨੂੰ ਆਵਾਜ਼ ਮਾਰੀ ਕਿਉਂਕਿ ਮੈਨੂੰ ਆਪ ਨੂੰ ਹਨੇਰੇ ਵਿੱਚ ਬਹੁਤ ਡਰ ਲੱਗ ਰਿਹਾ ਸੀ। ਜਦੋਂ ਮੈਂ ਮੰਮੀ ਨੂੰ ਆਵਾਜ਼ ਮਾਰਨ ਲੱਗੀ ਤਾਂ ਮੈਂ ਵੇਖਿਆ ਕਿ ਅੰਦਰੋਂ ਕਿਸੇ ਦੀ ਹੋਰ ਵੀ ਆਵਾਜ਼ ਆ ਰਹੀ ਸੀ। ਮੈਂ ਤਾਂ ਹੋਰ ਵੀ ਡਰ ਗਈ। ਮੈਨੂੰ ਲੱਗਾ ਕਿ ਮੰਮੀ ਇੱਥੇ ਨਹੀਂ, ਇੱਥੇ ਕੋਈ ਹੋਰ ਹੀ ਆ। ਪਹਿਲਾਂ ਤਾਂ ਮੈਂ ਰੌਲਾ ਪਾਉਣ ਲੱਗੀ, ਫਿਰ ਮੈਂ ਸੋਚਿਆ ਕਿ ਚੱਲ ਪਹਿਲਾਂ ਦਰਵਾਜ਼ਾ ਖੜਕਾ ਕੇ ਵੇਖਦੀ ਹਾਂ। ਜਦੋਂ ਮੈਂ ਦਰਵਾਜ਼ਾ ਖੜਕਾਇਆ ਤਾਂ ਮੰਮੀ ਮੈਨੂੰ ਕਹਿਣ ਲੱਗੀ, ਆਉਣੀ ਆ। ਜਦੋਂ ਮੰਮੀ ਨੇ ਦਰਵਾਜ਼ਾ ਖੋਲ੍ਹਿਆ ਤਾਂ ਮੰਮੀ ਨੇ ਦਰਵਾਜ਼ਾ ਬਾਹਰੋਂ ਬੰਦ ਕਰ ਦਿੱਤਾ। ਮੈਂ ਕਿਹਾ, ਮੰਮੀ ਅੰਦਰ ਹੋਰ ਕੌਣ ਸੀ? ਕਿਸੇ ਦੀ ਆਵਾਜ਼ ਆ ਰਹੀ ਸੀ। ਤਾਂ ਮੰਮੀ ਕਹਿੰਦੀ, ਹੋਰ ਕਿਹਨੇ ਹੋਣਾ ਪੁੱਤ, ਤੈਨੂੰ ਪਤਾ ਤਾਂ ਹੈ, ਤੈਨੂੰ ਦੱਸਿਆ ਤਾਂ ਸੀ ਕਿ ਮੈਨੂੰ ਨੀਂਦ ਵਿੱਚ ਤੁਰਨ ਦੀ ਆਦਤ ਆ, ਮੈਂ ਹੀ ਹੋਰ ਤਰ੍ਹਾਂ ਦੀਆਂ ਆਵਾਜ਼ਾਂ ਕੱਢਣ ਲੱਗ ਜਾਂਦੀ ਹਾਂ। ਮੈਂ ਹੈਰਾਨ ਸੀ ਕਿ ਇੱਦਾਂ ਕਿਵੇਂ ਹੋ ਸਕਦਾ। ਮੈਂ ਕਿਹਾ, ਨਹੀਂ ਮੰਮੀ, ਅੰਦਰ ਕਿਸੇ ਹੋਰ ਦੀ ਆਵਾਜ਼ ਆ ਰਹੀ ਸੀ। ਪਰ ਮੰਮੀ ਨੇ ਮੈਨੂੰ ਅੰਦਰ ਨਹੀਂ ਜਾਣ ਦਿੱਤਾ ਤੇ ਮੈਨੂੰ ਕਹਿੰਦੀ, ਚੱਲ ਚੱਲ ਆਪਾਂ ਜਾ ਕੇ ਸੌਂ ਜਾਈਏ। ਤੇ ਮੰਮੀ ਮੇਰੀ ਬਾਂਹ ਫੜ ਕੇ ਮੈਨੂੰ ਥੱਲੇ ਲੈ ਆਈ। ਜਦੋਂ ਮੈਂ ਆ ਕੇ ਥੱਲੇ ਪੈ ਗਈ, ਪਰ ਮੇਰੇ ਮਨ ਵਿੱਚ ਇੱਕ ਵਹਿਮ ਜਿਹਾ ਸੀ ਕਿ ਜ਼ਰੂਰ ਅੰਦਰ ਕੋਈ ਹੈਗਾ ਸੀ, ਪਰ ਉਹ ਕੌਣ ਸੀ ਇਹ ਨਹੀਂ ਸਮਝ ਲੱਗ ਰਹੀ ਸੀ। ਮੰਮੀ ਮੇਰੇ ਕੋਲੋਂ ਕੋਈ ਪਰਦਾ ਰੱਖ ਰਹੀ ਸੀ। ਮੈਂ ਸਾਰੀ ਰਾਤ ਇਸ ਗੱਲ ਬਾਰੇ ਹੀ ਸੋਚਦੀ ਰਹੀ ਤੇ ਅਗਲੀ ਸਵੇਰ ਮੈਂ ਮੰਮੀ ਨੂੰ ਪੁੱਛਿਆ ਕਿ ਮੈਨੂੰ ਲੱਗ ਰਿਹਾ ਸੀ ਕਿ ਉੱਥੇ ਕੋਈ ਹੈ, ਤਾਂ ਮੇਰੀ ਸੱਸ ਕਹਿਣ ਲੱਗੀ, ਤੂੰ ਵਹਿਮ ਨਾ ਕਰ, ਉੱਥੇ ਕੋਈ ਵੀ ਨਹੀਂ ਸੀ। ਅਗਲੇ ਦਿਨ ਤੋਂ ਮੈਂ ਫੇਰ ਆਪਣੀ ਸੱਸ ਤੇ ਨਿਗਾਹ ਰੱਖਣੀ ਸ਼ੁਰੂ ਕਰ ਦਿੱਤੀ ਕਿਉਂਕਿ ਮੈਨੂੰ ਸ਼ੱਕ ਸੀ ਕਿ ਗੱਲ ਕੋਈ ਹੋਰ ਆ। ਜੋ ਅਗਲੀ ਰਾਤ ਹੋਇਆ ਉਹ ਵੇਖ ਕੇ ਤਾਂ ਮੈਂ ਹੈਰਾਨ ਰਹਿ ਗਈ। ਜਦੋਂ ਮੇਰੀ ਸੱਸ ਰਾਤ ਨੂੰ ਉੱਠ ਕੇ ਜਾ ਰਹੀ ਸੀ ਤਾਂ ਮੈਂ ਜਾਣ ਬੁੱਝ ਕੇ ਅੱਖਾਂ ਮੀਟ ਕੇ ਪਈ ਸੀ ਕਿਉਂਕਿ ਮੈਂ ਸੁੱਤੀ ਨਹੀਂ ਸੀ। ਮੈਨੂੰ ਇਹ ਸੀ ਕਿ ਅੱਜ ਜੋ ਰਾਜ਼ ਆ ਉਹ ਮੈਂ ਵੇਖਣਾ, ਉਹ ਮੈਂ ਜਾਣਨਾ ਚਾਹੁੰਦੀ ਸੀ। ਇਸ ਕਰਕੇ ਮੈਂ ਉੱਦਾਂ ਹੀ ਪਈ ਸੀ। ਜਦੋਂ ਮੇਰੀ ਸੱਸ ਉੱਠ ਕੇ ਜਾਣ ਲੱਗੀ ਤਾਂ ਉਹ ਵਾਰ-ਵਾਰ ਮੇਰੇ ਮੂੰਹ ਵੱਲ ਵੇਖ ਰਹੀ ਸੀ ਕਿ ਕਿਤੇ ਮੈਂ ਜਾਗਦੀ ਤਾਂ ਨਹੀਂ। ਮੈਂ ਹੈਰਾਨ ਰਹਿ ਗਈ ਕਿ ਜੋ ਬੰਦਾ ਨੀਂਦ ਵਿੱਚ ਤੁਰਦਾ ਉਹ ਇੱਦਾਂ ਦੂਸਰੇ ਬੰਦੇ ਨੂੰ ਕਿੱਥੇ ਦੇਖਦਾ, ਉਹ ਤਾਂ ਉੱਠ ਕੇ ਤੁਰ ਜਾਂਦਾ। ਫਿਰ ਉਹ ਵਾਰ-ਵਾਰ ਮੇਰੇ ਮੂੰਹ ਵੱਲ ਵੇਖ ਰਹੀ ਸੀ। ਮੈਂ ਵੀ ਜਾਣਬੁੱਝ ਕੇ ਉੱਦਾਂ ਹੀ ਸੌਂ ਗਈ।
ਪਰ ਹੈਗੀ ਮੈਂ ਜਾਗਦੀ ਸੀ। ਤੇ ਮੇਰੀ ਸੱਸ ਜਦੋਂ ਗਈ ਤਾਂ ਉਹ ਉੱਪਰ ਚੁਬਾਰੇ ਵਿੱਚ ਚਲੀ ਗਈ ਤੇ ਮੈਂ ਵੀ ਉਹਦੇ ਪਿੱਛੇ ਪਿੱਛੇ ਚਲੀ ਗਈ। ਜਦੋਂ ਮੈਂ ਉਹਦੇ ਪਿੱਛੇ ਪਿੱਛੇ ਗਈ ਤਾਂ ਮੈਂ ਵੇਖਿਆ ਕਿ ਉਹਨੇ ਅੰਦਰੋਂ ਕੁੰਡੀ ਲਗਾ ਲਈ। ਜਦ ਤੱਕ ਮੈਂ ਉੱਥੇ ਪਹੁੰਚੀ, ਉੱਥੇ ਕੁੰਡੀ ਲਗਾ ਚੁੱਕੀ ਸੀ। ਮੈਂ ਉੱਥੇ ਦਰਵਾਜ਼ੇ 'ਤੇ ਕੰਨ ਲਾ ਕੇ ਖੜ੍ਹੀ ਸੀ ਤੇ ਮੈਂ ਵੇਖਿਆ ਕਿ ਅੰਦਰੋਂ ਕਿਸੇ ਬੰਦੇ ਦੀ ਆਵਾਜ਼ ਆ ਰਹੀ ਸੀ। ਮੈਂ ਹੈਰਾਨ ਰਹਿ ਗਈ ਕਿ ਮੇਰੀ ਸੱਸ ਰਾਤ ਨੂੰ ਇੱਦਾਂ ਦੇ ਕੰਮ ਕਰਦੀ ਆ, ਉਹ ਰਾਤ ਨੂੰ ਬੰਦੇ ਘਰ ਬੁਲਾਉਂਦੀ ਆ। ਜਦੋਂ ਮੈਂ ਦਰਵਾਜ਼ਾ ਖੜਕਾਇਆ ਤਾਂ ਮੇਰੀ ਸੱਸ ਕਹਿਣ ਲੱਗੀ, ਆਉਣੀ ਆ, ਤੇ ਜਦੋਂ ਬਾਹਰ ਆਈ ਤਾਂ ਮੈਂ ਇੱਕਦਮ ਦਰਵਾਜ਼ਾ ਖੋਲ੍ਹ ਦਿੱਤਾ ਤਾਂ ਅੰਦਰ ਕੋਈ ਵੀ ਨਹੀਂ ਸੀ। ਫਿਰ ਮੈਂ ਬਾਥਰੂਮ ਚੈੱਕ ਕੀਤਾ ਤਾਂ ਮੇਰੀ ਸੱਸ ਕਹਿ ਰਹੀ ਸੀ ਕਿ ਕੀ ਹੋ ਗਿਆ, ਬਾਥਰੂਮ ਕਿਉਂ ਖੋਲ੍ਹ ਰਹੀ ਆ? ਤਾਂ ਮੈਂ ਵੇਖਿਆ ਕਿ ਬਾਥਰੂਮ ਦੀ ਬਾਹਰੋਂ ਕੁੰਡੀ ਲੱਗੀ ਹੋਈ ਸੀ ਤੇ ਬਾਥਰੂਮ ਦੇ ਅੰਦਰ ਇੱਕ ਮੁੰਡਾ ਖੜ੍ਹਾ ਸੀ। ਉਹ ਮੁੰਡਾ ਹੋਰ ਕੋਈ ਨਹੀਂ, ਸਾਡੇ ਸਾਹਮਣੇ ਘਰ ਵਾਲਿਆਂ ਦਾ ਮੁੰਡਾ ਸੀ, ਜੋ ਕਿ ਵਿਆਹਿਆ ਹੋਇਆ ਸੀ, ਜਵਾਕਾਂ ਵਾਲਾ ਸੀ। ਮੈਂ ਉਹਨੂੰ ਵੇਖ ਕੇ ਹੈਰਾਨ ਰਹਿ ਗਈ। ਉਹ ਮੈਨੂੰ ਵੇਖ ਕੇ ਆਪਣਾ ਮੂੰਹ ਕਵਰ ਕਰਨ ਲੱਗ ਪਿਆ, ਪਰ ਮੈਂ ਤਾਂ ਉਹਨੂੰ ਵੇਖ ਲਿਆ ਸੀ। ਤਾਂ ਮੇਰੀ ਸੱਸ ਕਹਿਣ ਲੱਗੀ ਕਿ ਆ ਜਾ ਪੁੱਤ ਚੱਲੀਏ। ਤਾਂ ਮੈਂ ਉਹਨੂੰ ਕਿਹਾ ਕਿ ਮੰਮੀ ਇਹ ਸਭ ਕੀ ਆ, ਤੁਹਾਨੂੰ ਸ਼ਰਮ ਨਹੀਂ ਆਉਂਦੀ ਇੱਦਾਂ ਦੇ ਕੰਮ ਕਰਦਿਆਂ ਨੂੰ? ਤਾਂ ਉਹ ਕਹਿਣ ਲੱਗੀ, ਤੂੰ ਕੌਣ ਹੁੰਨੀ ਆ ਮੈਨੂੰ ਇੱਦਾਂ ਕਹਿਣ ਵਾਲੀ, ਮੈਂ ਆਪਣੀ ਮਰਜ਼ੀ ਨਾਲ ਜੋ ਮਰਜ਼ੀ ਕਰਾਂ। ਮੈਂ ਕਿਹਾ ਤੁਸੀਂ ਮੈਨੂੰ ਇੰਨੇ ਦਿਨ ਝੂਠ ਬੋਲਦੇ ਰਹੇ। ਤਾਂ ਮੇਰੀ ਸੱਸ ਮੈਨੂੰ ਕਹਿਣ ਲੱਗੀ, ਮੈਨੂੰ ਕਿਹੜਾ ਤੇਰਾ ਡਰ ਮਾਰਿਆ, ਜਾ ਦੱਸ ਦੇ ਜਿਹਨੂੰ ਦੱਸਣਾ। ਤਾਂ ਮੈਂ ਕਿਹਾ ਮੈਂ ਹਨੀ ਨੂੰ ਸਭ ਕੁਝ ਦੱਸੂੰਗੀ। ਤਾਂ ਉਹ ਕਹਿੰਦੀ ਫਿਰ ਤੂੰ ਇਸ ਘਰ ਵਿੱਚ ਵੀ ਨਹੀਂ ਰਹੇਂਗੀ, ਕਿਉਂਕਿ ਮੈਂ ਹਨੀ ਨੂੰ ਇੱਦਾਂ ਦੀ ਗੱਲ ਬਣਾ ਕੇ ਦੱਸੂੰਗੀ ਕਿ ਤੈਨੂੰ ਉਹਨੇ ਘਰ ਵਿੱਚ ਕੀ ਰੱਖਣਾ, ਉਹਨੇ ਤੈਨੂੰ ਆਪਣੀ ਜ਼ਿੰਦਗੀ ਵਿੱਚ ਵੀ ਨਹੀਂ ਰੱਖਣਾ, ਇਸ ਕਰਕੇ ਮੇਰੇ ਨਾਲ ਪੰਗਾ ਨਾ ਲਵੀਂ। ਇਸ ਗੱਲ ਦਾ ਤਾਂ ਮੈਨੂੰ ਵੀ ਪਤਾ ਸੀ ਕਿ ਹਨੀ ਆਪਣੀ ਮਾਂ ਦਾ ਬਹੁਤ ਜ਼ਿਆਦਾ ਕਰਦਾ ਸੀ। ਉਹ ਮੈਨੂੰ ਵਾਰ-ਵਾਰ ਫੋਨ 'ਤੇ ਕਹਿੰਦਾ ਰਹਿੰਦਾ ਸੀ ਕਿ ਮੰਮੀ ਡੈਡੀ ਦੀ ਸੇਵਾ ਕਰਿਆ ਕਰ ਤੇ ਮੰਮੀ ਦੀ ਕਿਸੇ ਗੱਲ ਨੂੰ ਨਾ ਮੋੜਿਆ ਕਰ, ਉਹ ਤੇਰਾ ਬਹੁਤ ਜ਼ਿਆਦਾ ਕਰਦੀ ਆ। ਜਦੋਂ ਆਪਾਂ ਰਿਸ਼ਤੇ ਦੀ ਗੱਲ ਕੀਤੀ ਸੀ ਤਾਂ ਮੰਮੀ ਨੇ ਇੱਕ ਵਾਰ ਵੀ ਨੱਕ ਨਹੀਂ ਵੱਟਿਆ, ਇੱਕ ਵਾਰ ਵੀ ਉਹਨੇ ਕੁਝ ਨਹੀਂ ਕਿਹਾ। ਉਹ ਮੇਰੀ ਖੁਸ਼ੀ ਵਿੱਚ ਖੁਸ਼ ਰਹਿੰਦੀ ਆ, ਇਸ ਕਰਕੇ ਤੇਰਾ ਵੀ ਫਰਜ਼ ਆ ਕਿ ਉਹਨਾਂ ਦੋਵਾਂ ਨੂੰ ਖੁਸ਼ ਰੱਖਿਆ ਕਰ। ਹਨੀ ਮੈਨੂੰ ਕਹਿੰਦੇ ਸੀ ਕਿ ਆਹੀ ਟਾਈਮ ਆ ਉਹਨਾਂ ਦੀ ਸੇਵਾ ਕਰਨ ਦਾ, ਉਸ ਤੋਂ ਬਾਅਦ ਤਾਂ ਤੂੰ ਮੇਰੇ ਕੋਲ ਆ ਜਾਣਾ, ਹੁਣ ਇਹ ਟਾਈਮ ਵਿੱਚ ਉਹਨਾਂ ਦਾ ਪੂਰਾ ਧਿਆਨ ਰੱਖਿਆ ਕਰ। ਮੈਨੂੰ ਸਮਝ ਨਹੀਂ ਲੱਗ ਰਹੀ ਸੀ ਕਿ ਮੈਂ ਹਨੀ ਨੂੰ ਕਿਸ ਮੂੰਹ ਨਾਲ ਇਹ ਗੱਲਾਂ ਦੱਸਾਂ। ਪਤਾ ਨਹੀਂ ਉਹ ਮੇਰੇ 'ਤੇ ਯਕੀਨ ਕਰੂਗਾ ਵੀ ਜਾਂ ਨਹੀਂ, ਕਿਉਂਕਿ ਉਹ ਆਪਣੀ ਮਾਂ ਦਾ ਬਹੁਤ ਜ਼ਿਆਦਾ ਕਰਦਾ ਸੀ ਤੇ ਆਪਣੀ ਮਾਂ 'ਤੇ ਬਹੁਤ ਯਕੀਨ ਕਰਦਾ ਸੀ। ਇਸ ਤਰ੍ਹਾਂ ਹੁਣ ਮੇਰੀ ਸੱਸ ਮੇਰੇ ਸਾਹਮਣੇ ਹੀ ਉਸ ਮੁੰਡੇ ਨੂੰ ਬੁਲਾਉਣ ਲੱਗ ਗਈ ਸੀ। ਇੱਕ ਦਿਨ ਮੈਂ ਆਪਣੇ ਸਹੁਰੇ ਨੂੰ ਇਹ ਗੱਲ ਦੱਸੀ ਤਾਂ ਉਹਨੇ ਕੋਈ ਰਿਸਪੌਂਸ ਨਾ ਦਿੱਤਾ। ਮੇਰਾ ਸਹੁਰਾ ਤਾਂ ਚੁੱਪ ਕਰ ਗਿਆ। ਇਹਦਾ ਮਤਲਬ ਉਹਨੂੰ ਪਹਿਲਾਂ ਦਾ ਹੀ ਪਤਾ ਸੀ। ਉਹ ਸ਼ਾਇਦ ਬੇਵੱਸ ਸੀ, ਉਹਦੀ ਚੱਲਦੀ ਨਹੀਂ ਸੀ। ਇੱਕ ਦਿਨ ਤਾਂ ਉਹਨੇ ਮੈਨੂੰ ਕਹਿ ਵੀ ਦਿੱਤਾ ਕਿ ਪੁੱਤ ਮੈਂ ਕੀ ਕਰ ਸਕਦਾ, ਇਹਨੂੰ ਆਪ ਨੂੰ ਸ਼ਰਮ ਚਾਹੀਦੀ ਆ। ਮੈਂ ਹੈਰਾਨ ਰਹਿ ਗਈ ਕਿ ਉਹ ਉਹਨੂੰ ਕੁਝ ਵੀ ਨਹੀਂ ਕਹਿ ਰਿਹਾ ਸੀ। ਉਹ ਵੀ ਉਹਦੇ ਕੋਲੋਂ ਡਰਦਾ ਸੀ ਕਿਉਂਕਿ ਮੇਰੀ ਸੱਸ ਕਾਫੀ ਤੇਜ਼ ਸੀ। ਇਹ ਗੱਲ ਤਾਂ ਸਾਨੂੰ ਪਹਿਲਾਂ ਵੀ ਪਿੰਡ ਵਿੱਚੋਂ ਕਿਸੇ ਨੇ ਦੱਸਿਆ ਸੀ ਕਿ ਇਹ ਤੇਜ਼ ਆ ਤੇ ਸਹੁਰਾ ਨਰਮ ਆ। ਸਮਝ ਨਹੀਂ ਲੱਗ ਰਿਹਾ ਸੀ ਕਿ ਕੀ ਕਰਾਂ। ਜੇ ਮੈਂ ਹਨੀ ਨੂੰ ਇਹ ਗੱਲ ਦੱਸਦੀ ਸੀ ਤਾਂ ਮੈਨੂੰ ਇਹ ਡਰ ਸੀ ਕਿ ਕਿਤੇ ਸਾਡੇ ਰਿਸ਼ਤੇ ਵਿੱਚ ਫਰਕ ਨਾ ਪੈ ਜਾਵੇ।
ਪਰ ਮੈਂ ਕੀ ਕਰਦੀ, ਇਸ ਤਰ੍ਹਾਂ ਮੇਰੇ ਕੋਲੋਂ ਸਹਿਣ ਨਹੀਂ ਹੁੰਦਾ ਸੀ। ਜਦੋਂ ਵੀ ਉਹ ਸਾਹਮਣੇ ਘਰ ਵਾਲਾ ਮੁੰਡਾ ਸਾਡੇ ਘਰ ਆਉਂਦਾ ਸੀ ਤਾਂ ਮੇਰੇ ਵੱਲ ਵੀ ਗੰਦੀ ਨਜ਼ਰ ਨਾਲ ਵੇਖਦਾ ਰਹਿੰਦਾ ਸੀ। ਮੈਂ ਤਾਂ ਇਸ ਗੱਲ ਤੇ ਹੈਰਾਨ ਸੀ ਕਿ ਮੇਰੀ ਸੱਸ ਦੀ ਉਮਰ ਕਿੱਥੇ ਸੀ ਤੇ ਉਹ ਮੁੰਡੇ ਦੀ ਉਮਰ ਕਿੱਥੇ ਸੀ, ਉਹਨੂੰ ਸ਼ਰਮ ਨਹੀਂ ਆਉਂਦੀ ਸੀ। ਹੁਣ ਉਹ ਦਿਨ ਵੇਲੇ ਸਾਡੇ ਘਰ ਆਉਂਦਾ ਸੀ ਤੇ ਜਦੋਂ ਉਹ ਰਾਤ ਵੇਲੇ ਸਾਡੇ ਘਰ ਆਉਂਦਾ ਸੀ ਉਦੋਂ ਉਹਦੀ ਵਹੁਟੀ ਪੇਕੇ ਗਈ ਹੋਈ ਸੀ, ਇਸ ਕਰਕੇ ਉਹ ਰਾਤ ਨੂੰ ਆਉਂਦਾ ਸੀ, ਪਰ ਹੁਣ ਉਹ ਦਿਨ ਵੇਲੇ ਆ ਜਾਂਦਾ ਸੀ। ਉਹ ਤਾਂ ਹਨੀ ਦੇ ਹੁੰਦੇ ਤੋਂ ਵੀ ਘਰ ਆ ਜਾਂਦਾ ਸੀ। ਮੈਨੂੰ ਤਾਂ ਇਹ ਸੀ ਕਿ ਹਨੀ ਦਾ ਦੋਸਤ ਆ ਤੇ ਹਨੀ ਦਾ ਉਹ ਚੰਗਾ ਦੋਸਤ ਹੈਗਾ ਵੀ ਸੀ, ਪਰ ਹਨੀ ਨੂੰ ਕੀ ਪਤਾ ਸੀ ਕਿ ਉਹਦਾ ਦੋਸਤ ਉਹਦੀ ਮਾਂ ਨਾਲ ਹੀ ਇਸ ਤਰ੍ਹਾਂ ਦੇ ਕੰਮ ਕਰਦਾ ਆ। ਮੁੰਡੇ ਦਾ ਵੀ ਕੀ ਕਸੂਰ ਸੀ ਜਦੋਂ ਮੇਰੀ ਸੱਸ ਆਪ ਹੀ ਇੱਦਾਂ ਦੀ ਸੀ। ਇੱਕ ਦਿਨ ਮੈਂ ਇਹ ਗੱਲ ਆਪਣੀ ਭੈਣ ਕੋਲ ਕੀਤੀ। ਮੇਰੀ ਭੈਣ ਇਹ ਗੱਲ ਸੁਣ ਕੇ ਹੈਰਾਨ ਰਹਿ ਗਈ। ਤਾਂ ਮੈਂ ਉਹਦੇ ਕੋਲੋਂ ਰਾਏ ਮੰਗੀ ਕਿ ਮੈਨੂੰ ਕੀ ਕਰਨਾ ਚਾਹੀਦਾ। ਉਹ ਕਹਿੰਦੀ ਤੈਨੂੰ ਹਨੀ ਨੂੰ ਦੱਸਣਾ ਚਾਹੀਦਾ, ਪਰ ਇਹ ਗੱਲ ਵੀ ਆ ਕਿ ਹਨੀ ਆਪਣੀ ਮਾਂ ਨੂੰ ਬਹੁਤ ਪਿਆਰ ਕਰਦਾ, ਕੋਈ ਵੀ ਬੰਦਾ ਆਪਣੀ ਮਾਂ ਦੇ ਖਿਲਾਫ ਇਹ ਗੱਲ ਨਹੀਂ ਸਹਿਣ ਕਰ ਸਕਦਾ। ਤਾਂ ਮੇਰੀ ਭੈਣ ਨੇ ਮੈਨੂੰ ਕਿਹਾ ਕਿ ਪਹਿਲਾਂ ਤੂੰ ਉਹਦੇ ਖਿਲਾਫ ਸਬੂਤ ਇਕੱਠਾ ਕਰ, ਜਦੋਂ ਉਹ ਘਰ ਆਉਂਦਾ ਤਾਂ ਉਹਨਾਂ ਦੀ ਵੀਡੀਓ ਬਣਾ ਲਵੀਂ ਜਾਂ ਉਹਦੀ ਰਿਕਾਰਡਿੰਗ ਕਰ ਲਵੀਂ, ਤੂੰ ਫੋਨ 'ਤੇ ਵੀਡੀਓ ਲਗਾ ਕੇ ਸਾਈਡ 'ਤੇ ਰੱਖ ਦੇਵੀਂ ਤੇ ਬਾਅਦ ਵਿੱਚ ਉਹ ਕਲਿੱਪ ਹਨੀ ਨੂੰ ਭੇਜੀ। ਮੈਂ ਇਸ ਤਰ੍ਹਾਂ ਹੀ ਕੀਤਾ। ਜਦੋਂ ਮੁੰਡਾ ਸਾਡੇ ਘਰ ਆਇਆ ਤਾਂ ਮੈਂ ਉੱਥੇ ਫੋਨ ਪਹਿਲਾਂ ਹੀ ਵੀਡੀਓ ਲਾ ਕੇ ਰੱਖ ਦਿੱਤਾ ਸੀ, ਕਿਉਂਕਿ ਮੈਨੂੰ ਪਤਾ ਸੀ ਉਹ ਕਿਸ ਟਾਈਮ ਸਾਡੇ ਘਰ ਆਉਂਦਾ ਤੇ ਉਹਨਾਂ ਨੂੰ ਕੁਝ ਵੀ ਨਹੀਂ ਪਤਾ ਲੱਗਿਆ। ਉਹਦੀ ਮੇਰੀ ਸੱਸ ਨਾਲ ਕਮਰੇ 'ਚ ਜਾਂਦੇ ਦੀ ਵੀਡੀਓ ਬਣ ਗਈ ਸੀ। ਮੈਂ ਹੌਲੀ ਹੌਲੀ ਇਹ ਗੱਲ ਹਨੀ ਨੂੰ ਫੋਨ 'ਤੇ ਦੱਸੀ ਤਾਂ ਹਨੀ ਇੱਕਦਮ ਭੜਕ ਉੱਠੇ ਤੇ ਨਾਲ ਹੀ ਮੈਂ ਕਲਿੱਪ ਭੇਜ ਦਿੱਤੀ। ਉਹ ਕਲਿੱਪ ਮੈਂ ਉਹਨਾਂ ਦੇ ਕਮਰੇ ਵਿੱਚੋਂ ਵੀ ਲੈ ਲਈ ਸੀ। ਹਨੀ ਤਾਂ ਵੇਖ ਕੇ ਸ਼ਰਮਸਾਰ ਹੋ ਗਏ ਤੇ ਹਨੀ ਮੈਨੂੰ ਕਹਿਣ ਲੱਗੇ ਕਿ ਤੂੰ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ? ਤਾਂ ਮੈਂ ਉਹਨੂੰ ਕਿਹਾ ਕਿ ਮੈਂ ਬਿਨਾਂ ਸਬੂਤ ਤੋਂ ਤੁਹਾਨੂੰ ਨਹੀਂ ਦੱਸ ਸਕਦੀ, ਤੁਸੀਂ ਮੇਰੇ 'ਤੇ ਯਕੀਨ ਨਹੀਂ ਕਰਨਾ ਸੀ। ਤਾਂ ਹਨੀ ਨੇ ਆਪਣੀ ਮਾਂ ਨਾਲ ਹਮੇਸ਼ਾ ਲਈ ਬਾਈਕਾਟ ਕਰ ਦਿੱਤਾ, ਕਿਉਂਕਿ ਕੋਈ ਵੀ ਬੰਦਾ ਆਪਣੀ ਮਾਂ ਦੀ ਇਹ ਗੱਲ ਨਹੀਂ ਸਹਿਣ ਕਰ ਸਕਦਾ। ਤਾਂ ਹਨੀ ਨੇ ਮੈਨੂੰ ਆਪਣੇ ਪੇਕੇ ਛੱਡ ਦਿੱਤਾ ਕਿ ਅੱਜ ਤੋਂ ਬਾਅਦ ਤੂੰ ਇੱਥੇ ਨਹੀਂ ਰਹਿਣਾ, ਉਹ ਤੇਰੇ ਕੋਲੋਂ ਵੀ ਇੱਦਾਂ ਦੇ ਕੰਮ ਕਰਵਾ ਸਕਦੀ ਆ। ਹਨੀ ਦੀ ਮੰਮੀ ਹਨੀ ਦੀਆਂ ਬਹੁਤ ਮਿੰਨਤਾਂ ਕਰ ਰਹੀ ਸੀ, ਪਰ ਹਨੀ ਨੇ ਉਸ ਤੋਂ ਬਾਅਦ ਮੰਮੀ ਨੂੰ ਕਦੇ ਵੀ ਨਹੀਂ ਬੁਲਾਇਆ ਤੇ ਉਹ ਸਿਰਫ ਡੈਡੀ ਨੂੰ ਫੋਨ ਕਰਦੇ ਸੀ। ਇਸ ਤਰ੍ਹਾਂ ਕਈਆਂ ਘਰਾਂ ਵਿੱਚ ਚੱਲਦਾ ਆ ਜਿੱਥੇ ਸੱਸਾਂ ਇੱਦਾਂ ਦੇ ਕੰਮ ਕਰਦੀਆਂ ਨੇ, ਪਰ ਸਾਨੂੰ ਉਹਨਾਂ ਦੇ ਖਿਲਾਫ ਆਵਾਜ਼ ਉਠਾਉਣੀ ਚਾਹੀਦੀ, ਨਹੀਂ ਤਾਂ ਉਹ ਹੌਲੀ ਹੌਲੀ ਇਹੋ ਜਿਹੇ ਕੰਮ ਆਪਣੀਆਂ ਨੂੰਹਾਂ ਕੋਲੋਂ ਵੀ ਕਰਾਉਣ ਲੱਗ ਜਾਂਦੀਆਂ ਨੇ, ਨੂੰਹਾਂ ਨੂੰ ਮਜਬੂਰ ਕਰ ਦਿੰਦੀਆਂ ਨੇ। ਇਸ ਕਰਕੇ ਉਹਨਾਂ ਦੇ ਖਿਲਾਫ ਸਬੂਤ ਇਕੱਠੇ ਕਰਕੇ ਸਾਨੂੰ ਆਵਾਜ਼ ਚੁੱਕਣੀ ਚਾਹੀਦੀ ਆ ਤਾਂ ਕਿ ਉਹਨਾਂ ਨੂੰ ਅਜਿਹੇ ਕੰਮਾਂ ਤੋਂ ਰੋਕਿਆ ਜਾਵੇ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਇਹ ਸਟੋਰੀ ਕਿਵੇਂ ਲੱਗੀ ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ stories ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।